ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਸੌਰੀ ਜੀ, ਕੁਝ ਵਜ੍ਹਾ ਕਰਕੇ ਬਲੌਗ ਨਹੀਂ ਬਣ ਪਾ ਰਹੇ, ਇਸ ਕਰਕੇ ਮਾਫੀ ਚਾਹੁੰਦੇ ਹਾਂ। ਤੇ ਕੋਸ਼ਿਸ਼ ਕਰਦੀ ਹਾਂ ਕਿ ਬਲੌਗ ਛੇਤੀ ਤੋਂ ਛੇਤੀ ਬਣਨ, ਪਰ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਬਲੌਗ ਨਹੀਂ ਛੇਤੀ ਬਣ ਪਾ ਰਹੇ। ਤੇ ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ, ਨਾਲ ਬਣੇ ਰਿਹਾ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਕੌੜਿਆਂ ਦੀ ਸਬਜ਼ੀ। ਆਲੂ ਕੱਟ ਲਏ ਨੇ, ਪਿਆਜ਼ ਵਗੈਰਾ ਕੱਟ ਲਏ ਨੇ, ਲਸਣ ਵੀ ਵਿੱਚ ਹੀ, ਅਦਰਕ ਸਾਰਾ ਕੁਛ ਤਿਆਰ ਹੈ। ਲਓ ਜੀ, ਹੁਣ ਆਪਾਂ ਕਰਦੇ ਤੜਕੇ ਦੀ ਤਿਆਰੀ। ਕੁਝ ਜਿੰਨਾ ਵੀ ਪਾਣੀ ਉਹ ਸੁਕਾ ਲਿਆ ਆਪਾਂ, ਤੇ ਹੁਣ ਆਪਾਂ ਪਾਵਾਂਗੇ ਤੇਲ ਇਹਦੇ ਵਿੱਚ। ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਓਨਾ ਟਾਈਮ ਸਾਡੇ ਬਰਤਨ ਆ ਜਿਹੜੇ ਉਹ ਆਪਾਂ ਧੋ ਲੈਂਦੇ ਆ। 4 ਵਜੇ ਨੇ ਦੁਪਹਿਰ ਦੇ, ਦੁਪਹਿਰ ਦੇ ਰੋਟੀ ਵਾਲੇ ਭਾਂਡੇ ਸੀਗੇ, ਚੱਕ ਲੈਂਦੇ ਹਾਂ ਆਪਾਂ। ਸਾਡਾ ਤੇਲ ਗਰਮ ਹੋ ਰਿਹਾ, ਧੂੰਆਂ ਲੱਗ ਪਿਆ ਛੱਡਣ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀਰਾ, ਨਾਲ ਲੱਗਦੀ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਹਿੰਗ। ਜ਼ਿਆਦਾ ਮਸਾਲੇ ਨਹੀਂ ਪਾਣੇ, ਨੋਰਮਲੀ ਥੋੜ੍ਹੇ ਮਸਾਲੇ ਪਾਵਾਂਗੇ। ਚੁਟਕੀ ਭਰ ਪਾਈ ਹਿੰਗ ਤੇ ਇਹਨੂੰ ਭੁੰਨਾਂਗੇ। ਤੇ ਨਾਲ ਹੀ ਆਪਾਂ ਹੁਣ ਪਾ ਦਾਂਗੇ ਪਿਆਜ਼ ਕੱਟੇ ਹੋਏ ਨੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਵਿੱਚ ਹੀ ਅਦਰਕ ਲਸਣ ਸਾਰਾ ਵਿੱਚ ਕੱਟਿਆ, ਮਿਕਸ ਕੀਤਾ ਹੋਇਆ। ਮਿਰਚਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਗੋਲਡਨ ਬਰਾਊਨ ਹੋਣ ਤੱਕ। ਵਿੱਚ ਤਿੰਨ ਤੋਂ ਚਾਰ ਲਾਲ ਮਿਰਚ ਪਾਈ ਹੈ। ਆਪਾਂ ਹਰੀਆਂ ਮਿਰਚਾਂ ਪੀਸਾਂ ਕਰ ਲਾਂਗੇ ਮਿਕਸੀ 'ਚ ਗ੍ਰਾਈਂਡ। ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਪਾਤੀ ਹਰੀ ਮਿਰਚ, ਨਮਕ ਪਾਤਾ, ਹਲਦੀ ਪਾਤੀ।
ਨਾਲ ਹੀ ਪਾਈ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਪਾਇਆ ਆਪਾਂ ਕਾਲੀ ਮਿਰਚ ਪਾਊਡਰ ਤੇ ਗਰਮ ਮਸਾਲਾ ਸੀਗਾ ਪੀਸਿਆ ਹੋਇਆ। ਉਸ ਨੂੰ ਤੜਕਾ ਭੁੱਜ ਕੇ ਹੋ ਗਿਆ ਤਿਆਰ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ, ਤੇਲ ਛੱਡਣ ਲੱਗ ਪਿਆ ਤਾਂ ਹੁਣ ਅਸੀਂ ਨਾਲ ਲੱਗਦੇ ਅਸੀਂ ਇਹਦੇ ਵਿੱਚ ਪਾ ਦਾਂਗੇ ਆਲੂ ਜੋ ਕੱਟੇ ਹੋਏ ਸੀਗੇ। ਸਾਡੇ ਸਾਰੀ ਜੋ ਵੀ ਸਬਜ਼ੀ ਬਣਦੀ, ਸਾਰੇ ਬੜੇ ਚਾਅ ਨਾਲ, ਸ਼ੌਂਕ ਨਾਲ ਖਾਂਦੇ ਨੇ, ਸਵਾਦ ਨਾਲ ਖਾਂਦੇ ਨੇ। ਆਲੂ ਪਕੌੜੇ ਹੋਏ, ਰਾਜਮਾਂਹ ਹੋਏ, ਤਰੀ ਵਾਲੀਆਂ ਸਬਜ਼ੀਆਂ ਸਾਰੀਆਂ ਬਹੁਤ ਸਵਾਦ ਨਾਲ ਖਾਂਦੇ ਨੇ। ਅਸੀਂ ਇਹਨਾਂ ਆਲੂਆਂ ਨੂੰ ਰਲਾ ਦਾਂਗੇ, ਸਾਰੇ ਮਸਾਲੇ ਜੋ ਆਲੂ ਵਿੱਚ ਰਚ ਜਾਣ। ਨਾਲ ਹੀ ਆਪਾਂ ਪਾ ਦਾਂਗੇ ਪਕੌੜੇ। ਨਾਲ ਰਲਾ ਦਾਂਗੇ ਤੇ ਨਾਲ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਇਹਨੂੰ ਆਪਾਂ ਉਬਾਲੀ ਦਵਾਵਾਂਗੇ ਤੇ ਹੁਣ ਅਸੀਂ ਪਾਣੀ ਪਾ ਦਾਂਗੇ ਜਿੰਨੀ ਸਾਨੂੰ ਲੋੜ ਹੈ। ਤਰੀ ਬਣਾਉਣੀ, ਜ਼ਿਆਦਾ ਪਤਲੀ ਨਾ ਹੀ ਸੰਘਣੀ। ਹੁਣ ਅਸੀਂ ਕੁੱਕਰ ਕਰ ਦਾਂਗੇ ਬੰਦ, ਵਿਸਲ ਲਗਾਵਾਂਗੇ 3 ਤੋਂ 4। ਸਾਡੀ ਵਿਸਲ ਵੱਜ ਗਈਆਂ ਨੇ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇਸ ਲਈ ਪਲੀਜ਼ ਸਪੋਰਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੁਸੀਂ ਸਪੋਰਟ ਕਰਦੇ। ਲੋ ਜੀ, ਸਾਡੀ ਦਾਲ ਬਣ ਕੇ ਹੋ ਗਈ ਰੈਡੀ ਤੇ ਡੈਡੀ ਹੁਣੀ ਆਏ ਨੇ ਕੰਮ ਤੋਂ ਤੇ ਉਹਨਾਂ ਨੇ ਚਾਹ, ਸਾਡੀ ਦਾਲ ਵੀ ਬਣ ਕੇ ਰੈਡੀ ਹੋ ਗਈ ਆ। ਲੋ ਜੀ, ਆਪਾਂ ਸਾਰਾ ਕੰਮ ਕਰ ਲਿਆ, ਭਾਂਡੇ ਵੀ ਧੋ ਹੋ ਗਏ, ਸਾਡੀ ਸਬਜ਼ੀ ਵੀ ਬਣ ਗਈ, ਡੈਡੀ ਉਹਨਾਂ ਨੂੰ ਚਾਹ ਵੀ ਬਣਾ ਕੇ ਦੇ ਦਿੱਤੀ ਆ ਤੇ ਪਾ ਕੇ ਦਈਏ ਆਪਾਂ। ਗੈਸ ਵਗੈਰਾ ਸਾਰਾ ਸਾਫ਼ ਕਰ ਲਿਆ ਹੈ। ਹੁਣ ਆਪਾਂ, ਲਓ ਜੀ, ਆਪਾਂ ਹੁਣ ਦਾਲ ਕੁੱਕਰ ਖੋਲ੍ਹਿਆ ਤੇ ਸਾਡੀ ਦਾਲ ਬਣ ਕੇ ਹੋ ਗਈ ਰੈਡੀ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। Thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਪਲੀਜ਼ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ, ਸਪੋਰਟ ਕਰਦੇ ਰਹੋ, ਲਾਈਵ 'ਚ ਬਣੇ ਰਹੋ ਸਾਰੇ ਜਾਣੇ। Thank you, bye bye. Please video ਨਹੀਂ ਰੋਜ਼ ਪੈ ਰਹੀ, ਇਸ ਕਰਕੇ ਪਲੀਜ਼ ਹੋ ਸਕਦਾ ਲਾਈਵ ਵਿੱਚ ਸਪੋਰਟ ਕਰ ਦਿਆ ਕਰੋ। ਡੇਲੀ ਮੇਰੀ 2 ਵਜੇ ਲਾਈਵ ਹੁੰਦੀ ਆ ਦੁਪਹਿਰ ਨੂੰ। Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਰੱਬ ਰਾਖਾ। ਮਿਲਦੇ ਹਾਂ ਨੈਕਸਟ ਵਲੌਗ 'ਚ, ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਪਾਉਣ ਦੀ। Bye bye, thank you so much, bye bye, tata.